ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਦੀ ਗੁਰਮਤਿ ਅਸੂਲਾਂ ਦੀ ਦ੍ਰਿੜਤਾ ਦੀ ਅਜਮਾਇਸ਼ ਵਾਸਤੇ ਇੱਕ ਬ੍ਰਾਹਮਣ ਨੂੰ, ਜੋ ਸ਼ਨੀ ਦੇਵਤੇ ਦਾ ਦਾਨ ਲੈਂਦੇ ਹਨ, ਉਸ ਨੂੰ ਕਿਹਾ ਕਿ ਆਉਂਦੇ ਸ਼ਨੀਵਾਰ ਨੂੰ ਦਰਬਾਰ ਵਿੱਚੋਂ ਸ਼ਨੀ ਦੇਵਤੇ ਦਾ ਦਾਨ ਲੈ ਜਾਣਾ। ਗੁਰੂ ਜੀ ਦੀ ਗੱਲ ਸੁਣ ਕੇ ਉਸ ਬ੍ਰਾਹਮਣ ਨੇ ਹਾਂ ਕਰ ਦਿੱਤੀ। ਸ਼ਨੀਵਾਰ ਵਾਲੇ ਦਿਨ ਬ੍ਰਾਹਮਣ ਨੇ ਸੋਚਿਆ, ਗੁਰੂ ਦਰਬਾਰ ਵਿੱਚ ਜਾਣਾ ਹੈ। ਗੁਰੂ ਘਰ ਦੀ ਸਿੱਖੀ ਸੇਵਕੀ ਬਹੁਤ ਦੂਰ ਦੂਰ ਤੱਕ ਫੈਲੀ ਹੋਣ ਕਰਕੇ ਬੜੀ ਮਹਾਨਤਾ ਹੈ, ਇਸ ਲਈ ਦਾਨ ਵੀ ਚੰਗਾ ਚੋਖਾ ਮਿਲੇਗਾ। ਇਸ ਲਈ ਉਹ ਕਈ ਖੋਤੇ ਲੈ ਕੇ ਸ਼ਨੀਵਾਰ ਸਵੇਰੇ ਹੀ ਜਾ ਹਾਜ਼ਰ ਹੋਇਆ। ਗੁਰੂ ਗੋਬਿੰਦ ਸਿੰਘ ਜੀ ਨੇ ਭਰੇ ਦਰਬਾਰ ਵਿੱਚ, ਜਿੱਥੇ ਕਿ ਬਹੁਤ ਸਾਰੇ ਗੁਰਸਿੱਖ ਦੂਰ ਦੁਰਾਡੇ ਤੋਂ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਏ ਹੋਏ ਸਨ, ਗੁਰੂ ਜੀ ਨੇ ਦੀਵਾਨ ਨੰਦ ਚੰਦ ਜੀ ਨੂੰ ਕਿਹਾ ਕਿ ਪੰਡਤ ਜੀ ਨੂੰ ਸ਼ਨੀ ਦੇਵਤੇ ਦਾ ਦਾਨ ਦੇਣਾ ਹੈ। ਗੁਰੂ ਜੀ ਦੇ ਹੁਕਮ ਅਨੁਸਾਰ ਸਾਰੀ ਸੰਗਤ ਦੇ ਸਾਹਮਣੇ ਦੀਵਾਨ ਜੀ ਨੇ ਖੋਤਿਆਂ ਉੱਤੇ ਸਾਰੀਆਂ ਵਸਤੂਆਂ ਲਦਵਾ ਦਿੱਤੀਆਂ। ਗੁਰੂ ਜੀ ਨੇ ਪੰਡਤ ਜੀ ਨੂੰ ਇਹ ਵੀ ਕਿਹਾ ਕਿ ਹੁਣ ਸ਼ਨੀ ਦੇਵਤੇ ਦੀ ਕਰੋਪੀ ਦੂਰ ਹੋ ਜਾਣੀ ਚਾਹੀਦੀ ਹੈ। ਦੀਵਾਨ ਵਿੱਚ ਬੈਠੇ ਗੁਰਸਿੱਖ ਸਾਰੀ ਖੇਡ ਨੂੰ ਵੇਖਦੇ ਰਹੇ। ਕੁਝ ਢਿੱਲੜ ਕਿਸਮ ਦੇ ਗੁਰਸਿੱਖਾਂ ਨੇ ਕੁਝ ਵੀ ਮਹਿਸੂਸ ਨਾ ਕੀਤਾ, ਪਰ ਬਹੁਤ ਸਾਰੇ ਗੁਰਸਿੱਖ ਜੋ ਗੁਰਮਤਿ ਅਸੂਲਾਂ ਤੋਂ ਚੰਗੀ ਤਰ੍ਹਾਂ ਜਾਣੂ ਸਨ, ਮਲੱਕੜੇ ਜਿਹੇ ਦਰਬਾਰ ਵਿੱਚ ਉੱਠ ਕੇ ਬ੍ਰਾਹਮਣ ਦੇ ਪਿੱਛੇ ਦੌੜੇ ਅਤੇ ਉਸ ਨੂੰ ਬਾਹਰ ਖੇਤਾਂ ਵਿੱਚ ਜਾ ਘੇਰਾ ਪਾਇਆ। ਬ੍ਰਾਹਮਣ ਜੀ ਨੂੰ ਪੁੱਛਿਆ ਕਿ ਇਹ ਸਮਾਨ ਕਿੱਥੇ ਲੈ ਜਾ ਰਹੇ ਹੋ? ਪੰਡਤ ਜੀ ਨੇ ਬਿਆਨ ਕੀਤਾ ਕਿ ਇਹ ਸ਼ਨੀ ਦੇਵਤੇ ਦਾ ਦਾਨ ਹੈ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਦੀ ਕਰੋਪੀ ਤੋਂ ਬਚਣ ਵਾਸਤੇ ਦਾਨ ਕੀਤਾ ਹੈ। ਇਸ ਦਾਨ ਨੂੰ ਕੇਵਲ ਬ੍ਰਾਹਮਣ ਹੀ ਹਜ਼ਮ ਕਰ ਸਕਦਾ ਹੈ। ਗੁਰਸਿੱਖਾਂ ਨੇ ਸਾਰੀਆਂ ਚੀਜ਼ਾਂ ਉੱਥੇ ਹੀ ਧਰਾ ਲਈਆਂ ਅਤੇ ਕਿਹਾ, ਪੰਡਤ ਜੀ, ਇਸ ਨੂੰ ਹਜ਼ਮ ਕਰਨਾ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਅਤੇ ਤੁਸੀਂ ਹੁਣ ਭੱਜ ਜਾਵੋ। ਤੁਸੀਂ ਹਿੰਦੂਆਂ ਨੂੰ ਤਾਂ ਮੂਰਖ ਬਣਾ ਸਕਦੇ ਹੋ, ਪਰ ਸਿੱਖਾਂ ਨੂੰ ਨਹੀਂ। ਹੇ ਬ੍ਰਾਹਮਣ ਜੀ, ਇੱਥੋਂ ਖਿਸਕ ਜਾਓ ਅਤੇ ਫਿਰ ਇੱਧਰ ਮੂੰਹ ਨਾ ਕਰਨਾ। ਬ੍ਰਾਹਮਣ ਦੌੜ ਗਿਆ। ਗੁਰਸਿੱਖ ਉਹ ਪਦਾਰਥ ਲੰਗਰ ਵਿੱਚ ਲੈ ਆਏ। ਮਾਂਹ ਦੀ ਦਾਲ ਪੀਹ ਕੇ ਅਤੇ ਸਰ੍ਹੋਂ ਦੇ ਤੇਲ ਵਿੱਚ ਵੜੇ ਤਲ ਕੇ ਵਰਤਾ ਦਿੱਤੇ ਅਤੇ ਲੋਹੇ ਦੇ ਕੜੇ ਬਣਾ ਕੇ ਹੱਥਾਂ ਵਿੱਚ ਪਾ ਲਏ। ਜਦੋਂ ਗੁਰੂ ਜੀ ਨੇ ਸਭ ਦੇ ਹੱਥਾਂ ਵਿੱਚ ਕੜੇ ਵੇਖੇ ਤਾਂ ਪੁੱਛਿਆ ਕਿ ਇਸ ਤਰ੍ਹਾਂ ਕਿਉਂ ਕੀਤਾ ਹੈ? ਤਾਂ ਦਰਬਾਰ ਵਿੱਚ ਸਾਰੀ ਕਹਾਣੀ ਦੁਹਰਾਈ ਗਈ। ਗੁਰੂ ਜੀ ਸਿੱਖਾਂ ਦੀ ਇਸ ਸੋਚ ਤੋਂ ਬਹੁਤ ਖੁਸ਼ ਹੋਏ। ਮਗਰੋਂ ਜਾ ਕੇ ਕੜੇ ਨੂੰ ਪੰਜ ਕਕਾਰਾਂ ਵਿੱਚ ਸ਼ਾਮਲ ਕਰ ਲਿਆ ਗਿਆ।
ਅੱਜ ਵੀ ਕੜਾ ਸਾਨੂੰ ਭਰਮਾਂ ਵਹਿਮਾਂ ਤੋਂ ਦੂਰ ਰਹਿਣ ਦੀ ਪ੍ਰੇਰਨਾ ਦਿੰਦਾ ਹੈ, ਪਰ ਅੱਜ ਸਾਡੀ ਹਾਲਤ ਬਹੁਤ ਖਰਾਬ ਹੋ ਚੁੱਕੀ ਹੈ। ਆਪਣੇ ਆਪ ਨੂੰ ਗੁਰਸਿੱਖ ਅਖਵਾਉਣ ਵਾਲੇ ਕਈ ਸਿੱਖ ਵੀ ਵੈਸ਼ਨੋ ਦੇਵੀ, ਨੈਣਾ ਦੇਵੀ, ਸ਼ਨੀ ਮੰਦਰ ਅਤੇ ਮੰਗਲ ਦੇਵਤਿਆਂ ਦੀ ਬੜੇ ਜ਼ੋਰ ਸ਼ੋਰ ਨਾਲ ਮਾਨਤਾ ਕਰ ਰਹੇ ਹਨ। ਇਹ ਇਸ ਲਈ ਹੋਇਆ ਹੈ ਕਿ ਸੰਗਤਾਂ ਨੂੰ Gurbani ਦੇ ਅਰਥ ਬੋਧ ਨਹੀਂ ਕਰਾਏ ਜਾਂਦੇ। ਜਦੋਂ ਇਹੀ ਨਹੀਂ ਪਤਾ ਕਿ Gurbani ਕੀ ਉਪਦੇਸ਼ ਦਿੰਦੀ ਹੈ ਤਾਂ ਮਨ ਮੱਤਾਂ ਦੇ ਜਾਲ ਵਿੱਚ ਤਾਂ ਫਸ ਹੀ ਜਾਣਾ ਹੋਇਆ। ਕਿੰਨਾ ਚੰਗਾ ਹੁੰਦਾ ਜੇ ਅਖੰਡ ਪਾਠਾਂ ਦੀ ਲੜੀਆਂ ਚਲਾਉਣ ਦੀ ਥਾਂ ਗੁਰਦੁਆਰਿਆਂ ਵਿੱਚ Gurbani ਦੇ ਅਰਥ ਸਮਝਾਏ ਜਾਂਦੇ ਅਤੇ ਗੁਰਮਤਿ ਵਿਚਾਰਧਾਰਾ ਨੂੰ ਨਿਖਾਰ ਕੇ ਪੇਸ਼ ਕੀਤਾ ਜਾਂਦਾ। ਕੁਝ ਸਿੱਖ ਦੇਖੋ ਦੇਖੀ ਦੇਵੀ ਦੇ ਜਗਰਾਤੇ ਵੀ ਕਰਾਉਂਦੇ ਹਨ। ਸ਼ਨੀਵਾਰ ਵਾਲੇ ਦਿਨ ਉਚੇਚੇ ਤੌਰ 'ਤੇ ਗੁਰਦੁਆਰਿਆਂ ਵਿੱਚ ਛੋਲਿਆਂ ਦਾ ਪ੍ਰਸ਼ਾਦ ਵੀ ਚੜ੍ਹਾਉਂਦੇ ਹਨ, ਜੋ ਸਪਸ਼ਟ ਤੌਰ 'ਤੇ ਨਿਰੋਲ ਮਨਮਤ ਹੈ। ਹਿੰਦੂ ਸਮਾਜ ਵਿੱਚ ਵੱਖ-ਵੱਖ ਲੋੜਾਂ ਦੀ ਪੂਰਤੀ ਵਾਸਤੇ ਇੱਕ ਅਕਾਲ ਪੁਰਖ ਦੀ ਜਗ੍ਹਾ ਵੱਖਰੇ-ਵੱਖਰੇ ਦੇਵਤੇ ਜਾਂ ਦੇਵੀਆਂ ਮਿੱਥੀਆਂ ਗਈਆਂ ਹਨ। ਸੁਹੱਪਣ ਵਾਸਤੇ ਅਸ਼ਵਨੀ ਕੁਮਾਰ ਘੋੜੀ ਦੇ ਪੁੱਤਰ ਦੀ ਪੂਜਾ ਕੀਤੀ ਜਾਂਦੀ ਹੈ। ਵੱਡੀ ਉਮਰ ਵਾਸਤੇ ਮਾਰਕੰਡੇ ਦੀ ਆਰਾਧਨਾ, ਵਾਕ ਸ਼ਕਤੀ ਵਾਸਤੇ ਸਰਸਵਤੀ ਦੀ ਪੂਜਾ, ਡਰ ਤੋਂ ਬਚਣ ਲਈ ਇੰਦਰ ਦੀ ਪੂਜਾ, ਬਿਮਾਰੀ ਤੋਂ ਬਚਣ ਲਈ ਸ਼ਨੀ ਦੇਵਤੇ ਦੀ ਪੂਜਾ ਆਦਿ ਹੁੰਦੀ ਹੈ।